ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮੇਰੇ ਦਰਸ਼ਕ ਵੀਰ ਮੈਨੂੰ ਦੇਖ ਰਹੇ ਨੇ, ਸਾਡੇ ਚੈਨਲ ਦੇ ਨਾਲ ਜੁੜੇ ਹੋਏ ਨੇ, RTV NEELOWAL ਦੇ ਨਾਲ, ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਢੇਰ ਸਾਰੀਆਂ ਮੁਬਾਰਕਾਂ। ਪਰਮਾਤਮਾ ਚੜ੍ਹਦੀ ਕਲਾ ਕਰੇ, ਵਾਹਿਗੁਰੂ ਚੜ੍ਹਦੀ ਕਲਾ ਰੱਖਣ ਔਰ ਸਾਰਿਆਂ ਦੇ ਘਰ ਵਿੱਚ ਖੁਸ਼ੀਆਂ ਹੋਣ, ਤਰੱਕੀਆਂ ਬਖਸ਼ੇ ਪਰਮਾਤਮਾ। ਸੋ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਵਧੀਆ ਖੁਸ਼ੀ ਦੀ ਗੱਲ ਤੇ ਇੱਕ ਨਵੀਂ ਵੀਡੀਓ ਲੈ ਕੇ ਆ ਰਿਹਾ। ਇਸ ਬੱਚੀ ਜਿਹੜੀ ਮੇਰੇ ਨਾਲ ਬੈਠੀ ਆ, ਅਵਨੀਤ ਕੌਰ ਇਹਦਾ ਨਾਂ ਹੈ, ਤੁਹਾਨੂੰ ਮੈਂ ਦੱਸ ਦੇਵਾਂ, ਬਾਕੀ ਗੱਲਬਾਤ ਕਰਦੇ ਹਾਂ। ਤੋਂ ਪਹਿਲਾਂ ਵੀ ਇੱਕ ਵਾਰੀ ਇਹ ਮੈਡਲ ਲੈ ਕੇ ਆਈ ਹੈ, ਜਿੱਤ ਚੁੱਕੀ ਹੈਗੀ ਆਪਣੀ ਮਾਰਸ਼ਲ ਆਰਟ ਦੇ ਵਿੱਚ, ਤੇ ਹੁਣ ਇਸ ਵਾਰੀ ਫਿਰ ਇੱਕ ਗੋਲਡ ਮੈਡਲ ਲੈ ਕੇ ਆਏ ਨੇ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਫਸਟ ਪੋਜੀਸ਼ਨ ਲੈ ਕੇ ਆਏ ਨੇ ਓਪਨ, ਨੈਸ਼ਨਲ ਓਪਨ ਦੇ ਵਿੱਚ। ਸੋ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਬਹੁਤਾ ਸਮਾਂ ਨਹੀਂ ਖਰਾਬ ਕਰਦੇ। ਸੋ ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ, ਕੱਲੀ ਕੱਲੀ ਗੱਲ ਸੁਣਿਓ ਧਿਆਨ ਦੇ ਨਾਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਆਪਾਂ ਤੁਹਾਨੂੰ ਪਹਿਲੀ ਬੇਨਤੀ ਕਰਦੇ ਹਾਂ, ਕਿਉਂਕਿ ਬੱਚੀ ਨੂੰ ਹੌਸਲਾ ਦੇਣਾ ਇਹ ਤੁਹਾਡਾ ਜ਼ਿੰਮੇਵਾਰੀ ਵੀ ਬਣਦੀ ਹੈ, ਤਾਂ ਵੱਧ ਤੋਂ ਵੱਧ ਸਪੋਰਟ ਕਰਿਓ। ਸੋ ਅਵਨੀਤ, ਕੀ ਹਾਲ ਹੈ ਬੇਟਾ?
ਚੜ੍ਹਦੀ ਕਲਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਸਭ ਤੋਂ ਪਹਿਲਾਂ ਤੁਹਾਨੂੰ ਤੁਹਾਡੀ ਜਿੱਤ ਦੀਆਂ ਮੁਬਾਰਕਾਂ ਬਹੁਤ ਬਹੁਤ, ਤੇ ਦੂਜਾ ਅੱਜ ਨਵਾਂ ਸਾਲ ਹੈ, ਨਵੇਂ ਸਾਲ ਦੀਆਂ ਵੀ ਢੇਰ ਸਾਰੀਆਂ ਮੁਬਾਰਕਾਂ ਤੁਹਾਡੇ ਪੂਰੇ ਜਿਹੜੀ ਸਕੂਲ ਟੀਮ ਕਹਿ ਲਓ ਜਾਂ ਤੁਹਾਡਾ ਕੋਚ ਸਾਹਿਬ ਕਹਿ ਲਓ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਧੰਨਵਾਦ। ਹਾਂਜੀ, ਆਪ ਨੂੰ।
ਤੇ ਤੁਹਾਨੂੰ ਕੋਚ ਸਾਹਿਬ ਜੀ, ਜੇ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਇਸ ਬੱਚੀ ਤੇ ਤੁਸੀਂ ਬਹੁਤ ਮਿਹਨਤ ਕਰਦੇ ਹੋ। ਤੇ ਦੂਜਾ ਸਿੱਖੀ ਸਰੂਪ ਦੇ ਨਾਲ ਅੱਜ ਕੱਲ੍ਹ ਜਿਹੜਾ ਰਹਿਣਾ ਬੱਚੇ ਦਾ, ਉਹ ਬੜਾ ਅਜੀਬ ਜਿਹਾ ਲੱਗਦਾ ਵੀ ਬਹੁਤ ਔਖਾ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਬੱਚੇ ਜੁੜੇ ਹੋਏ ਨੇ। ਸੋ ਬਹੁਤ ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਤੇ ਸਿੱਖੀ ਦੇ ਨਾਲ ਜੋੜੀ ਰੱਖੇ। ਅਵਨੀਤ, ਇਸ ਵਾਰ ਦਾ ਜਿਹੜਾ ਤੁਹਾਡਾ ਟੂਰ ਹੈ, ਪਹਿਲਾਂ ਤੁਸੀਂ ਮੇਰੇ ਨਾਲ ਵੀਡੀਓ ਸਾਂਝੀ ਕੀਤੀ ਸੀ ਜਿਹੜੀ, ਉਦੋਂ ਕਿਹੜੀ ਕਿਹੜੇ ਲੈਵਲ ਦੀ ਖੇਡ ਖੇਡ ਕੇ ਆਏ ਸੀ ਤੁਸੀਂ?
ਹਾਂਜੀ, ਉਦੋਂ ਜੀ ਮੈਂ ਨੈਸ਼ਨਲ ਸਕੂਲ ਗੇਮਸ ਖੇਡੀਆਂ ਸੀਗੀਆਂ, ਹੈਗੀਆਂ ਉਹ ਨੈਸ਼ਨਲ ਪੱਧਰੀ ਸੀਗੀਆਂ, ਪਰ ਉਹ ਸਕੂਲ ਗੇਮਸ ਦੇ ਵਿੱਚ ਸੀਗੀਆਂ, ਜਿਸ ਦੇ ਵਿੱਚ ਅਸੀਂ ਸੀ ਬੀ ਐਸ ਈ ਨੂੰ ਰਿਪਰੈਜ਼ੈਂਟ ਕੀਤਾ ਸੀ, ਸੀ ਬੀ ਐਸ ਈ ਟੀਮ ਵੱਲੋਂ ਗਈ ਸੀ ਅਸੀਂ।
ਹੂੰ, ਓਕੇ, ਅੱਛਾ, ਠੀਕ ਹੈ। ਹੁਣ ਹੁਣ ਜਿਹੜੀ ਗੇਮ ਤੁਸੀਂ ਕਰੀ ਆ ਗੱਤਕੇ ਦੀ, ਮਾਰਸ਼ਲ ਆਰਟ ਦੀ, ਇਹ ਹੁਣ ਨੈਸ਼ਨਲ ਪੱਧਰ ਦੀ ਆ, ਇਹ ਓਪਨ ਹੈ, ਇਹਦੇ ਵਿੱਚ ਮੰਨ ਲਓ ਸਕੂਲ ਵਾਲਾ ਕੋਈ ਹੈ ਨਹੀਂ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਇਸ ਦੇ ਵਿੱਚ ਕੋਈ ਉਹ ਨਹੀਂ ਹੁੰਦਾ ਰੋਲ ਕਿ ਬੱਚਾ ਸਕੂਲ ਦਾ ਹੋਣਾ ਚਾਹੀਦਾ। ਇਹ 'ਚ ਸਿਰਫ ਜਿੱਥੇ ਦਾ ਬੱਚਾ ਹੈਗਾ ਉੱਥੇ ਦੇ ਡਿਸਟ੍ਰਿਕਟ ਦੇ ਅਕੋਰਡਿੰਗ ਹੀ ਖੇਡਦਾ ਹੈ।
ਹਾਂ, ਹੂੰ, ਮੰਨ ਲਓ ਇਹ ਤੁਹਾਨੂੰ ਕਹਦੇ ਵੀ ਸੰਗਰੂਰ ਜ਼ਿਲ੍ਹੇ ਤੋਂ ਤੁਸੀਂ ਬਸ ਉੱਥੇ ਖੇਡ ਕੇ ਆਏ ਹੋ।
ਹਾਂਜੀ ਹਾਂਜੀ।
ਮੰਨ ਲਓ ਸੰਗਰੂਰ ਜ਼ਿਲ੍ਹੇ ਦੇ ਕਿੰਨੇ ਬੱਚੇ ਖੇਡਣ ਗਏ ਸੀ?
ਪਹਿਲਾਂ ਆਪਾਂ ਸਟੇਟ ਹੋਈ ਸੀਗੀ, ਜਿਸ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਤਕਰੀਬਨ ਹਰ ਇਵੈਂਟ ਦੇ ਵਿੱਚ ਹੀ ਬੱਚੇ ਜਾਂਦੇ ਆ, ਅਤੇ ਉਸ ਦੇ ਵਿੱਚੋਂ ਜਿੰਨਾ ਜਿੰਨਾ ਬੱਚਿਆਂ ਦੀਆਂ ਪੁਜੀਸ਼ਨਸ ਆਈਆਂ ਸੀ, ਉਹਨਾਂ ਦੇ ਫਿਰ ਟਰਾਇਲ ਰੱਖੇ ਗਏ ਸੀ ਡੇਹਲੋਂ ਦੇ ਵਿਖੇ, ਅਤੇ ਉੱਥੋਂ ਜਿਹੜੇ ਬੱਚਿਆਂ ਦਾ ਵਧੀਆ ਪ੍ਰਦਰਸ਼ਨ ਰਿਹਾ, ਉਹਨਾਂ ਨੂੰ ਨੈਸ਼ਨਲ ਟੀਮ ਦੇ ਲਈ ਸਿਲੈਕਟ ਕੀਤਾ ਸੀ ਪੰਜਾਬ ਟੀਮ ਦੇ ਲਈ।
ਹੂੰ, ਬੱਚੇ ਜਾਂਦੇ ਨੇ। ਹੂੰ ਹੂੰ ਹੂੰ
ਹਾਂਜੀ, ਤੇ ਫਿਰ ਉਹਨਾਂ ਦੀਆਂ ਨੈਸ਼ਨਲ ਗੇਮਸ ਹੋਈਆਂ ਸੀ ਨਿਊ ਚੰਡੀਗੜ੍ਹ ਮੋਹਾਲੀ ਵਿਖੇ।
ਓਕੇ।
ਹਾਂਜੀ।
ਹੁਣ ਇਹ ਜਿਹੜੀ ਤੁਹਾਡੀ ਗੇਮ ਹੋਈ ਸੀ ਮੋਹਾਲੀ, ਆ ਹੁਣ ਜਿਹੜੀਆਂ ਨੈਸ਼ਨਲ ਗੇਮਾਂ ਹੋਈਆਂ ਨੇ, ਇਹਦੇ ਚ ਕਿੰਨੇ ਕੁ ਬੱਚਿਆਂ ਨੇ ਭਾਗ ਲਿਆ ਸੀਗਾ?
ਹਾਂਜੀ। ਹਾਂਜੀ ਹਾਂਜੀ। ਇਸ ਦੇ ਵਿੱਚ ਤਕਰੀਬਨ ਵੀਹ ਸਟੇਟਸ ਦੇ ਬੱਚੇ ਆਏ ਸੀ, ਲਗਭਗ ਪੰਜ ਸੌ ਦੇ ਤਕਰੀਬਨ ਬੱਚੇ ਸੀਗੇ।
ਹੂੰ। ਓਕੇ।
ਹਾਂਜੀ, ਉਹਨਾਂ ਦੇ ਵਿੱਚ ਹਰੇਕ ਸਟੇਟ ਦੇ ਵਿੱਚੋਂ ਹੀ ਬੱਚੇ ਆਏ ਸੀਗੇ, ਰਿਪਰੈਜ਼ੈਂਟ ਕਰਦੇ ਸੀ।
ਹੂੰ
ਕੋਈ ਹੀ ਸਟੇਟ ਸੀ ਜਿਹਦੇ ਵਿੱਚੋਂ ਨਹੀਂ ਆਏ ਸੀ, ਤੇ ਹਰ ਬੱਚਾ ਹੀ ਆਪਦੀ ਫੁੱਲ ਤਿਆਰੀ ਨਾਲ ਹੀ ਆਉਂਦਾ ਹੈ।
ਹੂੰ ਬਿਲਕੁਲ, ਹਰ ਇੱਕ ਬੱਚਾ ਮੰਨ ਲਓ ਕਹਿ ਦਈਏ ਵੀ ਵਧੀਆ ਪ੍ਰਦਰਸ਼ਨ ਕਰਨ ਵਾਸਤੇ ਆਉਂਦਾ ਨਾ।
ਹਾਂਜੀ। ਹਾਂਜੀ ਹਾਂਜੀ।
ਤੇ ਤੁਹਾਡੀ ਕਿਵੇਂ ਰਹੀ ਗੇਮ?
ਬਹੁਤ ਵਧੀਆ ਰਹੀ ਜੀ। ਨਵਾਂ ਉਹ ਦੇਖ ਕੁਝ ਨਾ ਕੁਝ ਸਿੱਖਣ ਨੂੰ ਹੀ ਮਿਲਦਾ ਹੈ।
ਹਾਂ।
ਜਿਹੜੀਆਂ ਕਮੀਆਂ ਸੀਗੀਆਂ ਉਹ ਪਤਾ ਲੱਗੀਆਂ ਕਿ ਕਿਹਨਾਂ ਚੀਜ਼ਾਂ ਨੂੰ ਹੋਰ ਸੁਧਾਰਨ ਦੀ ਲੋੜ ਹੈ।
ਹੂੰ ਜਿਹੜੇ ਮੰਨ ਲਓ ਤੁਹਾਡੇ ਤੋਂ ਹੋਰ ਵੀ ਸੀਨੀਅਰ ਲੈਵਲ ਦੇ ਬੱਚੇ ਹੋਣਗੇ ਨਾ, ਉਹਨਾਂ ਨੂੰ ਦੇਖ ਕੇ ਤੁਹਾਨੂੰ ਆਪਣੇ ਆਪ ਨੂੰ ਕਿੱਥੇ ਕੁ ਖੜੇ ਫੀਲ ਕਰੇ ਤੁਸੀਂ ਵੀ ਹਾਂ ਮੈਂ ਮੇਰਾ ਇੰਨਾ ਕੁ ਲੈਵਲ ਹੈਗਾ ਇਹਨਾਂ ਦੇ ਮੁਕਾਬਲੇ?
ਹਾਂਜੀ ਹਾਂਜੀ। ਉਹ ਹਮੇਸ਼ਾ ਜਿਵੇਂ ਜਿਸ ਟੀਮ ਦੇ ਵਿੱਚ ਮੈਂ ਖੇਡੀ ਸੀ, ਉਹ ਪਹਿਲਾਂ ਤੋਂ ਨੈਸ਼ਨਲਸ ਖੇਡਦੇ ਰਹੇ ਨੇ।
ਸ਼ੁਰੂ ਤੋਂ ਲੈ ਕੇ?
ਹਾਂਜੀ ਹਾਂਜੀ, ਕਿਉਂਕਿ ਉਹ ਪੁਰਾਣੇ ਬੱਚੇ ਨੇਗੇ।
ਅੱਛਾ, ਤੁਸੀਂ ਹੁਣ ਫਸਟ ਟਾਈਮ ਹੀ ਨੈਸ਼ਨਲ ਗਏ ਹੋ ਹਨਾ?
ਮਤਲਬ ਗਈ ਤਾਂ ਸੈਕਿੰਡ ਟਾਈਮ ਸੀਗੀ।
ਅੱਛਾ, ਸੈਕੰਡ ਟਾਈਮ।
ਹਾਂਜੀ, ਪਰ ਉਹਨਾਂ ਦੀ ਟੀਮ ਦੇ ਵਿੱਚ ਐਜ਼ ਅ ਪੰਜਾਬ ਟੀਮ ਨੂੰ ਮੈਂ ਫਸਟ ਟਾਈਮ ਰਿਪਰੈਜ਼ੈਂਟ ਕੀਤਾ ਸੀਗਾ।
ਓਕੇ ਓਕੇ
ਹਾਂਜੀ, ਤੇ ਉਹਨਾਂ ਨੇ ਬਹੁਤ ਕੁਛ ਨਵੀਆਂ ਚੀਜ਼ਾਂ ਵੀ ਦੱਸੀਆਂ ਕਿ ਕਿਹੜੀਆਂ ਕਮੀਆਂ ਨੇ ਜਿਹੜੀਆਂ ਦੂਰ ਕਰਨ ਵਾਲੀਆਂ ਨੇ, ਕਿਉਂਕਿ ਜਿਹੜੇ ਲਗਾਤਾਰ ਬੱਚੇ ਜਾਂਦੇ ਆ ਉਹਨਾਂ ਨੂੰ ਜ਼ਿਆਦਾ ਨੌਲੇਜ ਹੁੰਦੀ ਹੈ ਜਾਂਦਾ ਹੈ।
ਠੀਕ। ਹੂੰ ਇਹ ਇਹਦੇ ਚ ਕਿੰਨੀ ਕੁ ਮਿਹਨਤ ਦੀ ਲੋੜ ਹੁੰਦੀ ਹੈ, ਜਿਹੜੀ ਤੁਹਾਡੀ ਮਾਰਸ਼ਲ ਆਰਟ ਦੇ ਵਿੱਚ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਜੇ ਬੱਚੇ ਨੇ ਜੁਆਇਨਿੰਗ ਕਰਨੀ ਹੁੰਦੀ ਹੈ ਨਾ?
ਹਾਂਜੀ। ਜੇ ਐਜ਼ ਅ ਸਪੋਰਟਸ ਆਪਾਂ ਗੱਤਕੇ ਨੂੰ ਦੇਖੀਏ ਤਾਂ ਇਸ ਦੇ ਵਿੱਚ ਗੱਤਕੇ ਦਾ ਮਤਲਬ ਹੀ ਗਤੀ, ਗੱਗੇ ਤੋਂ ਗਤੀ, ਤੱਤੇ ਤੋਂ ਤਾਲਮੇਲ, ਕੱਕੇ ਤੋਂ ਕਾਲ।
ਹੂੰ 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 ਹੂੰ
ਮਤਲਬ ਇਹ ਸਪੀਡ ਦਾ ਆਪਣੇ ਕਹਿ ਲਓ ਇੱਕ ਮਾਈਂਡ ਸੈਟ, ਇਹ ਸਾਰੀਆਂ ਦਾ ਮਿਲਾ ਮਿਸ਼ਰਣ ਹੈ ਜਿਹੜੀ gatka ਗੇਮ ਹੈ।
ਹੂੰ ਇਹ ਇਹ ਇੱਕ ਵਾਰੀ ਮੈਂ ਫੇਰ ਕਹੂੰਗਾ ਵੀ ਸਾਡੇ ਜਿਹੜੇ ਵੀਡੀਓ ਦੇਖ ਰਹੇ ਨੇ ਸੱਜਣ ਹਨਾ, ਵੀ ਜਿਹੜਾ ਤੁਸੀਂ ਗੱਤਕੇ ਦੀ ਡੈਫੀਨੇਸ਼ਨ ਦਿੱਤੀ ਆ, ਗੱਗੇ ਤੋਂ ਗਤੀ, ਤੱਤੇ ਤੋਂ ਤਾਲਮੇਲ, ਇਦਾਂ ਇਹ ਤੁਸੀਂ ਇੱਕ ਵਾਰੀ ਫੇਰ ਦੱਸੋ ਰਿਪੀਟ ਕਰਕੇ, ਫਿਰ ਅੱਗੇ ਚੱਲ
ਹਾਂਜੀ। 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 ਜਿਵੇਂ ਗੱਗੇ ਤੋਂ ਗੱਤਕੇ ਦਾ ਜੇ ਆਪਾਂ ਗੱਤਕੇ ਨੂੰ ਤੋੜ ਤੋੜ ਕੇ ਵੇਖੀਏ।
ਵੀ gatka ਬਣਿਆ ਕਿਵੇਂ?
ਹਾਂਜੀ ਹਾਂਜੀ।
ਹਾਂ।
ਵੀ ਗੱਗੇ ਤੋਂ ਗਤੀ ਯਾਨੀ ਸਪੀਡ।
ਹੂੰ ਸਪੀਡ। ਹੂੰ ਤਾਲਮੇਲ।
ਹਾਂਜੀ, ਤੱਤੇ ਤੋਂ ਤਾਲਮੇਲ ਯਾਨੀ ਕਿ ਆਪਣੀ ਬੋਡੀ ਦਾ ਆਪਣੇ ਮਾਈਂਡ ਨਾਲ ਕੋਆਰਡੀਨੇਸ਼ਨ ਕਿੱਦਾਂ ਦਾ।
ਹਾਂ, ਵੀ ਜਿਹੜੀ ਸਾਡੀ ਅੰਦਰ ਦੀ ਐਨਰਜੀ ਆ ਵੀ ਸਾਡੇ ਦਿਮਾਗ ਨਾਲ ਮੇਲ ਖਾਂਦੀ ਆ, ਐਕਟੀਵਿਟੀ ਜਿਹੜੀ ਅੰਦਰ ਸਰੀਰ ਦੀ ਆ।
ਹਾਂਜੀ। ਹਾਂਜੀ, ਤੇ ਹਾਂਜੀ, ਕੱਕੇ ਤੋਂ ਕਾਲ ਭਾਵ ਕਦੋਂ ਕਿਵੇਂ ਆਪਾਂ ਨੇ ਕਿਸ ਤਰ੍ਹਾਂ ਵਾਰ ਮਾਰਨੇ ਆ, ਕਦੋਂ ਕਿਵੇਂ ਡਿਫੈਂਸ ਕਰਨਾ ਹੈ।
ਹੂੰ ਹੂੰ ਕੱਕੇ ਤੋਂ ਕੀ?
ਕਾਲ ਸਮਾਂ।
ਕਾਲ, ਠੀਕ ਹੈ, ਸਮਾਂ ਵੀ ਸਮਾਂ ਦੇ ਨਾਲ ਮੈਚਿੰਗ ਕਰਨੀ ਹੈ ਨਾ।
ਹਾਂਜੀ। ਹਾਂਜੀ ਹਾਂਜੀ, ਇਹ ਸਾਰਿਆਂ ਦੇ ਮਿਸ਼ਰਣ ਨਾਲ ਹੀ gatka ਗੇਮ ਹੈ ਜਿਹੜੀ ਉਹ ਸੰਪੂਰਨ ਤੌਰ ਤੇ ਖੇਡੀ ਜਾ ਸਕਦੀ ਹੈ।
ਠੀਕ ਹੈ। ਹੂੰ ਹੂੰ ਸੱਜਣੋਂ ਨੂੰ ਗੱਲ ਨੋਟ ਕਰਨ ਵਾਲੀ ਹੈ, ਜਿਹੜੇ ਮੇਰੇ ਵਰਗਿਆਂ ਨੂੰ ਨਹੀਂ ਪਤਾ ਸੀਗਾ ਅੱਜ ਨੋਟ ਕਰ ਲਿਓ।
ਜੇ
ਗੱਤਕੇ ਦਾ ਇਹਨਾਂ ਨੇ ਫੁੱਲ ਫਾਰਮ ਦੱਸੀ ਹੈ, ਗੱਤਕੇ ਨੂੰ gatka ਬਣਿਆ ਕਿਵੇਂ? ਗੱਗੇ ਤੋਂ ਗਤੀ, ਤੱਤੇ ਤੋਂ ਤਾਲਮੇਲ, ਕੱਕੇ ਤੋਂ ਕਾਲ, ਕਾਲ ਮੀਨੇ ਸਮਾਂ, ਵੀ ਤਿੰਨੇ ਚੀਜ਼ਾਂ ਦੇ ਮਿਸ਼ਰਣ ਨੂੰ ਹੀ gatka ਕਹਿੰਦੇ ਨੇ, ਹਨਾ ਤੁਹਾਡਾ ਮਤਲਬ?
ਹਾਂਜੀ ਹਾਂਜੀ। ਹਾਂਜੀ।
ਠੀਕ ਹੈ। ਅੱਛਾ ਜੀ, ਅੱਗੇ।
ਜੇ ਭਾਵ ਇਹਨਾਂ ਦੇ ਵਿੱਚੋਂ ਕੋਈ ਵੀ ਬੱਚੇ ਦੇ ਵਿੱਚ ਇੱਕ ਵੀ ਆਪਾਂ ਕਹਿ ਲਈਏ, ਹਾਂਜੀ, ਸਕਿਪ ਹੋ ਗਿਆ, ਤਾਂ ਉਸਦੀ ਜਿਹੜੀ ਪਰਫੋਰਮੈਂਸ ਉਹ ਹੰਡਰਡ ਪਰਸੈਂਟ ਨਹੀਂ ਜਾ ਸਕਦੀ।
ਸਕਿਪ ਹੋ ਗਿਆ, ਹਾਂ, ਜੇ ਮੰਨ ਲਓ ਤੁਹਾਡਾ ਕਹਿ ਦਈਏ ਸਪੀਡ, ਗਤੀ, ਗੱਗੇ ਵਾਲੀ ਆਪਾਂ ਗੱਲ ਕਰ ਲਾਂਗੇ, ਜੇ ਸਪੀਡ ਦੇ ਵਿੱਚ ਫਰਕ ਪੈ ਗਿਆ ਤੁਸੀਂ ਤਾਂ ਵੀ ਮੰਨ ਲਓ ਡਾਊਨਫਾਲ 'ਚ ਜਾਓਗੇ।
ਹਾਂਜੀ ਹਾਂਜੀ। ਹਾਂਜੀ।
ਜੇ ਤਾਲਮੇਲ ਜਿਹੜਾ ਤੁਹਾਡਾ ਸਰੀਰ ਦਾ ਤੇ ਐਨਰਜੀ ਦਾ, ਤੁਹਾਡੀ ਬਾਡੀ ਐਕਟੀਵਿਟੀ ਦਾ ਤੇ ਦਿਮਾਗ ਦਾ, ਜੇ ਇਹਦੇ 'ਚ ਫਰਕ ਪੈ ਗਿਆ ਤਾਂ ਵੀ ਤੁਸੀਂ ਜ਼ਰੂਰੀ ਹੈ
ਹਾਂਜੀ ਹਾਂਜੀ। ਕਿਉਂਕਿ ਇਹ ਸਭ ਤੋਂ ਜ਼ਰੂਰੀ ਹੈ ਕਿ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਕਿੱਥੇ ਆਪਾਂ ਵਾਰ ਮਾਰਨਾ ਹੈ।
ਵੀ ਕਿਹੜੇ ਟਾਈਮ ਤੇ ਵਾਰ ਕਰਨਾ।
ਹਾਂਜੀ।
ਉਦੋਂ ਬਾਅਦ ਕਾਲ, ਸਮਾਂ, ਵੀ ਜੇ ਸਮਾਂ ਖੁੰਝ ਗਿਆ ਤੁਹਾਡਾ ਫਿਰ ਵੀ ਗੜਬੜ ਹੋ ਜੂਗਾ ਨਾ।
ਹਾਂਜੀ। ਬਸ ਫਿਰ।
ਜੇ ਕਹਿ ਦਈਏ ਹੁਣ ਜੇ ਆਪਾਂ ਵਾਰ ਕਰਦੇ ਹਾਂ ਇੱਧਰ, ਜੇ ਤੁਹਾਡਾ ਸਮਾਂ ਖੁੰਝ ਗਿਆ ਰੋਕਣ ਦਾ ਤਾਂ ਤੁਹਾਡੇ ਪੈ ਜਾਣੀ ਆ।
ਹਾਂਜੀ ਹਾਂਜੀ। ਬਸ ਜੇ ਅਗਲੇ ਨੇ ਚੜ੍ਹਾਈ ਕਰ ਲਈ, ਫਿਰ ਆਪਣਾ ਸਮਾਂ ਗਿਆ।
ਹਾਂ, ਫਿਰ ਤੁਹਾਡਾ ਸਮਾਂ ਗਿਆ, ਜਿਹੜੀ ਕਿ ਇਹਨੂੰ ਕਹਿੰਦੇ ਮੌਕਾ ਸੰਭਾਲਣਾ, ਹੈ ਨਾ?
ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਅੱਛਾ, ਇਹ ਤਾਂ ਹੋ ਗਈ ਆਪਣੀ ਗੱਤਕੇ ਦੀ ਡੈਫੀਨੇਸ਼ਨ।
ਹਾਂਜੀ।
ਤੇ ਹੁਣ ਜਿਹੜਾ ਹੁਣ ਸੈਕੰਡ ਟਾਈਮ ਤੁਸੀਂ ਖੇਡ ਕੇ ਆਏ ਨੈਸ਼ਨਲ
ਹਾਂਜੀ, ਨੈਸ਼ਨਲ ਸੈਕਿੰਡ ਸੀ ਮੇਰੀ।
ਓਪਨ ਦੇ ਵਿੱਚ, ਤੇ ਇਹਦੇ ਚ ਕਿਵੇਂ ਰਿਹਾ ਤੁਹਾਡਾ ਪ੍ਰਦਰਸ਼ਨ? ਜਿਹੜਾ ਜਿਹੜੀ ਜਿਹੜੀ ਤੁਸੀਂ ਐਕਟੀਵਿਟੀ ਤੁਹਾਡੀ ਕਿਵੇਂ ਰਹੀ ਇਹਦੇ ਚ, ਕਿਵੇਂ ਲੱਗਿਆ ਪਹਿਲਾਂ ਨਾਲੋਂ?
ਕਿਵੇਂ ਦਾ ਦੱਸਾਂ? ਪਹਿਲਾਂ ਨਾਲੋਂ ਪਰਫੋਰਮੈਂਸ ਥੋੜ੍ਹੀ ਜਿਹੀ ਜ਼ਿਆਦਾ ਇੰਪਰੂਵ ਲੱਗੀ।
ਹੂੰ
ਜਿਵੇਂ ਆਪਾਂ ਜੇ ਸਟੇਟ ਲੈਵਲ 'ਤੇ ਦੇਖੀਏ ਤਾਂ ਕੰਪੀਟੀਸ਼ਨ ਉਨਾ ਘੱਟ ਹੁੰਦਾ ਹੈਗਾ, ਨੈਸ਼ਨਲ 'ਤੇ ਦੇਖੀਏ ਤਾਂ ਜ਼ਿਆਦਾ ਕੰਪੀਟੀਸ਼ਨ ਹੁੰਦਾ ਹੈ ਅਤੇ ਪਲੇਅਰਸ ਵੀ ਫਿਰ ਜ਼ਿਆਦਾ ਤਕੜੇ ਆਉਂਦੇ ਆ, ਹੈ ਨਾ?
ਹੂੰ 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 ਤੁਹਾਨੂੰ ਲੱਗਿਆ ਵੀ ਪਹਿਲਾਂ ਵਾਲੇ ਪਲੇਅਰ ਜਿਨ੍ਹਾਂ ਨਾਲ ਤੁਸੀਂ ਪਹਿਲਾਂ ਗੇਮ ਕੀਤੀ ਹੈ ਨਾ ਇਹ, ਤੇ ਹੁਣ ਵੀ ਤੁਹਾਡੇ ਨਾਲੋਂ ਤਕੜੇ ਲੱਗੇ ਪਲੇਅਰ?
ਅਤੇ ਉਸਦੇ ਹਾਂਜੀ। ਦੇਖੋ ਜੀ, ਜੇ ਆਪਾਂ ਦੇਖਿਆ ਜਾਵੇ ਇਹ ਪੰਜਾਬ ਦੀ ਇੱਕ ਗੇਮ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬਖਸ਼ੀ ਹੋਈ, ਹੈ ਨਾ?
ਹਾਂ ਜੀ।
ਤਾਂ ਪੰਜਾਬ ਇਹਦਾ ਇੱਕ ਸੈਂਟਰ ਹੈ, ਤਾਂ ਪੰਜਾਬ ਦੇ ਪਲੇਅਰ ਓਬਵੀਅਸਲੀ ਜ਼ਿਆਦਾ ਹੀ ਤਕੜੇ ਹੁੰਦੇ ਆ।
ਹੂੰ ਤਕੜੇ ਹੁੰਦੇ ਨੇ।
ਪਰ ਜੇ ਆਪਾਂ ਦੇਖੀਏ ਕਿ ਜਿਵੇਂ ਮੈਂ ਪਹਿਲਾਂ ਸੀ ਬੀ ਐਸ ਈ ਨੂੰ ਰਿਪਰੈਜ਼ੈਂਟ ਕਰਕੇ ਉਦੋਂ ਨੈਸ਼ਨਲ ਖੇਡੀ ਸੀ, ਤਾਂ ਟੀਮ ਦੇ ਪਲੇਅਰਸ ਸੀਗੇ ਜਿਹੜੇ ਉਹ ਮੇਰੇ ਵਾਂਗੂ ਨੋਰਮਲ ਠੀਕ ਸੀਗੇ।
ਹੂੰ ਹੂੰ ਠੀਕ ਹੈ, ਠੀਕ ਹੈ।
ਇਸ ਵਾਰ ਜਿਹੜੀ ਸਾਡੀ ਟੀਮ ਸੀਗੀ, ਉਹ ਸਾਡੇ ਟੀਮ ਦੇ ਪਲੇਅਰ ਮੈਨੂੰ ਜ਼ਿਆਦਾ ਵਧੀਆ ਲੱਗੇ ਅਤੇ ਉਹਨਾਂ ਦੇ ਮੁਕਾਬਲੇ ਮੈਨੂੰ ਆਪਦਾ ਥੋੜ੍ਹੀ ਜਿਹੀ ਘੱਟ ਲੱਗਿਆ, ਤਾਂ ਮੈਂ ਖੁਦ ਨੂੰ ਜ਼ਿਆਦਾ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਉੱਥੇ।
ਹੂੰ ਠੀਕ ਹੈ, ਠੀਕ ਹੈ। ਮਤਲਬ ਤੁਹਾਨੂੰ ਵਧੀਆ ਪਰਫਾਰਮੈਂਸ, ਖੁੱਲ ਕੇ ਪਰਫਾਰਮੈਂਸ ਕੀਤੀ ਹੋਣੀ ਤੁਸੀਂ ਨੇ, ਹਨਾ?
ਹਾਂਜੀ ਹਾਂਜੀ। ਹਾਂਜੀ, ਵਧੀਆ।
ਵੀ ਜਦੋਂ ਇੱਕ ਨਾਰਮਲ ਪਲੇਅਰ ਦੇ ਨਾਲ ਆਪਾਂ ਗੇਮ ਕਰਦੇ ਹਾਂ ਨਾ, ਉਦੋਂ ਗੱਲਬਾਤ ਹੋਰ ਹੁੰਦੀ ਹੈ। ਸਾਡੀ ਐਕਟੀਵਿਟੀ, ਜਿਵੇਂ ਤੁਸੀਂ ਕਹਿੰਦੇ ਵੀ ਤੁਹਾਡੀ ਗਤੀ, ਤੁਹਾਡਾ ਤਾਲਮੇਲ ਤੇ ਤੁਹਾਡਾ ਜਿਹੜੀ ਕਾਲਿੰਗ ਟਾਈਪ, ਉਹ ਉਹਦੇ 'ਚ ਹੁਣ ਫਰਕ ਲੱਗਿਆ ਤੁਹਾਨੂੰ?
ਹਾਂਜੀ। ਹਾਂਜੀ, ਕਿਉਂਕਿ ਜਦੋਂ ਜਿੱਦਾਂ ਦਾ ਆਪਾਂ ਦੂਜੇ ਨੂੰ ਖੇਡਦਾ ਦੇਖਦੇ ਹਾਂ, ਉਹੀ ਐਨਰਜੀ ਆਪਾਂ ਨੂੰ ਮਿਲਦੀ ਹੈ ਦੇਖ ਕੇ।
ਠੀਕ ਹੈ।
ਹਾਂਜੀ।
ਵੀ ਹੁਣ ਜਦੋਂ ਸਾਹਮਣੇ ਵਾਲਾ ਵਧੀਆ ਪਰਫਾਰਮੈਂਸ ਕਰ ਰਿਹਾ, ਤੁਹਾਨੂੰ ਦੁੱਗਣੀ ਉਹਦੇ ਉਦੋਂ ਤੁਹਾਨੂੰ, ਹਾਂ, ਉਹ ਉਹ ਜਾਣੀ ਕਿ ਤੁਸੀਂ ਪੋਜ਼ਿਟਿਵਿਟੀ ਉਧਰੋਂ ਲਈ ਤੁਸੀਂ, ਹੈ ਨਾ?
ਹਾਂਜੀ, ਉਹ ਉਹ ਉਹਦੀ ਐਨਰਜੀ ਆਪਾਂ ਨੂੰ ਮਿਲਦੀ ਹੈ। ਹਾਂਜੀ। ਹਾਂਜੀ ਹਾਂਜੀ।
ਇਹ ਚੰਗੇ ਪਲੇਅਰ ਦੇ ਸੱਜਣੋ, ਇਹ ਚੰਗੇ ਪਲੇਅਰ ਦੇ ਗੁਣ ਹੁੰਦੇ ਨੇ, ਜੇ ਤਕੜੇ ਨੂੰ ਦੇਖ ਕੇ, ਹਨਾ, ਉਹਦੇ ਵਾਲੀ ਫੀਲਿੰਗ ਆਪਣੇ ਵਿੱਚੋਂ ਲੈਣੀ
ਹਾਂਜੀ।
ਵਧੀਆ ਗੱਲ ਹੁੰਦੀ ਹੈ। ਜਾਣੀ ਕਿ ਉੱਥੋਂ ਨਾਲ ਕਦੇ ਕਈ ਲੋਕ ਕੀ ਕਰਦੇ ਨੇ ਸਾਡੇ ਵੀ ਆਪਾਂ ਕਿਸੇ ਦਾ ਕੋਈ ਜਵਾਕ ਚੰਗਾ ਖੇਡਦਾ ਉਹ ਤੋਂ ਸੜੇਵਾ ਕਰਦੇ ਹੁੰਦੇ ਨੇ, ਜਾਂ ਕੋਈ ਆਪਣੇ ਨਾਲੋਂ ਵਧੀਆ ਪਰਫਾਰਮੈਂਸ ਕਰਦਾ ਉਹ ਤੋਂ ਅਸੀਂ ਜੈਲਸੀ ਕਰਦੇ ਹਾਂ, ਕਰਦੇ ਹਾਂ ਨਾ। ਪਰ ਇਹ ਚੰਗੀ ਗੱਲ ਹੁੰਦੀ ਹੈ ਜੇ ਕੋਈ ਸਾਡੇ ਤੋਂ ਵਧੀਆ ਕੰਮ ਕਰਦਾ ਤੇ ਉਹਦੇ ਤੋਂ ਵੀ ਸਿੱਖੀਏ ਆਪਾਂ, ਉਹਦੀ ਪੋਜ਼ਿਟਿਵਿਟੀ ਆਪਾਂ ਕਾਪੀ ਕਰੋ, ਹਨਾ, ਚੰਗੀ ਗੱਲ ਹੈ।
ਹਾਂਜੀ ਹਾਂਜੀ।
ਅੱਛਾ, ਮਤਲਬ ਤੁਹਾਨੂੰ ਕੁੱਲ ਮਿਲਾ ਕੇ ਪਹਿਲਾਂ ਨਾਲੋਂ ਵਧੀਆ ਲੱਗਿਆ, ਖੁੱਲ ਕੇ ਗੇਮ ਕਰਨ ਦਾ ਤੁਹਾਨੂੰ ਸਮਾਂ ਮਿਲ ਗਿਆ ਨਾ।
ਹਾਂਜੀ।
ਇੱਥੋਂ ਤੱਕ ਆਉਣ ਤੱਕ ਕਿੰਨੀ ਕੁ ਤੁਹਾਡੀ ਐਨਰਜੀ ਲੱਗੀ, ਕਿੰਨੀ ਕੁ ਤੁਹਾਡੀ ਮਿਹਨਤ ਹੋਈ?
ਮਿਹਨਤ ਤਾਂ ਬਹੁਤ ਲੱਗਦੀ ਹੈ ਜਦੋਂ ਕੋਈ ਵੀ ਚੀਜ਼ ਆਪਾਂ ਸ਼ੁਰੂ ਕਰਦੇ ਹਾਂ, ਪਹਿਲਾਂ ਪਹਿਲਾਂ ਆਪਾਂ ਨੂੰ ਔਖਾ ਲੱਗਦਾ ਹੈ ਕਿ ਪਤਾ ਨਹੀਂ ਕੀ ਹੋਏਗਾ ਅੱਗੇ।
ਹੂੰ ਹੂੰ ਹੂੰ
ਹੁਣ ਵੀ ਆਪਾਂ ਜਿਵੇਂ ਮੈਂ ਗੇਮ ਕਰਦੀ ਹਾਂ, ਮੈਨੂੰ ਨਹੀਂ ਪਤਾ ਅੱਗੇ ਜਾ ਕੇ ਫਿਊਚਰ 'ਚ ਮੇਰਾ ਕੀ ਹੋਣਾ ਹੈ, ਕਿ ਮੈਨੂੰ ਇਹਦਾ ਕੀ ਲਾਭ ਮਿਲਣਾ ਹੈ, ਪਰ ਸੋਚ ਕੇ ਕਰ ਰਿਹਾ ਕਿ ਕੁਛ ਨਾ ਕੁਛ ਤਾਂ ਫਾਇਦਾ ਮਿਲੇਗਾ ਹੀ।
ਹੂੰ ਹੂੰ ਹੂੰ
ਤਾਂ ਜਦੋਂ ਮੈਂ ਫਸਟ ਟਾਈਮ ਸਟਾਰਟ ਕੀਤਾ ਸੀਗਾ, ਮੈਨੂੰ ਕੁਛ ਨਹੀਂ ਪਤਾ ਸੀਗਾ ਕਿ ਗ੍ਰੇਡੇਸ਼ਨ ਕੀ ਹੁੰਦੀ ਹੈ, ਕੀ ਫਾਇਦਾ ਹੁੰਦਾ ਗੇਮ ਦਾ।
ਹੂੰ ਹੂੰ
ਮੈਂ ਜਸਟ ਨਾਰਮਲੀ ਐਜ਼ ਸਾਡੇ ਸਕੂਲ ਦੇ ਵਿੱਚ ਗੇਮ ਸੀ ਤਾਂ ਮੈਂ ਜੁਆਇਨ ਕਰ ਲਈ, ਅਤੇ ਉੱਥੋਂ ਹੌਲੀ ਹੌਲੀ ਸ ਮੇਰੇ ਕੋਚ ਸਾਹਿਬ ਨੇ ਮੈਨੂੰ ਹੌਸਲਾ ਦਿੱਤਾ, ਮੈਨੂੰ ਗੱਤਕੇ ਦੇ ਵਿੱਚ ਮਾਹਿਰ ਕੀਤਾ ਅਤੇ ਹੌਲੀ ਹੌਲੀ ਮੈਨੂੰ ਸਟੇਟ ਖੇਡਾਂ ਲੈ ਕੇ ਗਏ ਉਹ।
ਹੂੰ
ਉਦੋਂ ਸਟੇਟ ਦੇ ਵਿੱਚ ਮੈਂ ਫਸਟ ਟਾਈਮ ਖੇਡਾਂ ਵਤਨ ਪੰਜਾਬ ਦੀਆਂ ਖੇਡੀ ਸੀ, ਜਿਸ ਦੇ ਵਿੱਚ ਮੇਰੀ ਥਰਡ ਪੋਜੀਸ਼ਨ ਆਈ ਸੀ।
ਹੂੰ
ਫਸਟ ਟਾਈਮ ਗਈ ਅਤੇ ਉੱਥੋਂ ਮੈਡਲ ਆਇਆ, ਤਾਂ ਫਿਰ ਮੈਨੂੰ ਹੌਸਲਾ ਹੋਇਆ ਕਿ ਹਾਂ, ਮੈਂ ਕੁਛ ਕਰ ਸਕਦੀ ਹਾਂ, ਅਤੇ ਫਿਰ ਮੈਂ ਐਜ਼ ਅ ਪ੍ਰੋਫੈਸ਼ਨਲ ਖੇਡਣਾ ਸਟਾਰਟ ਕਰਤਾ ਗੱਤਕੇ ਨੂੰ।
ਹੂੰ
ਅਤੇ ਹੌਲੀ ਹੌਲੀ ਇੱਕ ਇੱਕ ਪੌੜੀ ਚੜ੍ਹਦੇ ਹਾਂ, ਫਿਰ ਮੈਂ ਜ਼ਿਆਦਾਤਰ ਮੇਰੇ ਸਟੇਟ ਮੈਡਲ ਦੇ ਸਟੇਟ ਦੇ ਵਿੱਚੋਂ ਥਰਡ ਜਾਂ ਸੈਕਿੰਡ ਮੈਡਲ ਹੀ ਆਉਂਦੇ ਸੀ, ਫਸਟ ਨਹੀਂ ਆਇਆ ਸੀ ਮੇਰਾ ਕਦੇ।
ਹੂੰ ਓਕੇ।
ਪਰ ਜਿਵੇਂ ਇਸ ਵਾਰ ਵੀ ਜੇ ਦੇਖੀਏ, ਮੇਰੀ ਸਟੇਟ ਦੇ ਵਿੱਚ ਥਰਡ ਪੋਜੀਸ਼ਨ ਸੀ, ਬਟ ਉਹਨਾਂ ਨੇ ਟਰਾਇਲ ਰੱਖੇ ਸੀ, ਉਸ ਦੇ ਬੇਸਿਸ 'ਤੇ ਮੇਰੀ ਵਧੀਆ ਪਰਫੋਰਮੈਂਸ ਦੇ ਕਰਕੇ ਉਹਨਾਂ ਨੇ ਮੈਨੂੰ ਸਿਲੈਕਟ ਕਰ ਲਿਆ।
ਹੂੰ ਸਿਲੈਕਟ ਕਰਤਾ।
ਹਾਂਜੀ, ਅਤੇ ਇੱਕ ਇੱਕ ਪੌੜੀ ਚੜ੍ਹਦਿਆਂ ਮਤਲਬ ਮੈਂ ਇੱਥੇ ਤੱਕ ਪਹੁੰਚੀ ਹਾਂ। ਸਟਰਗਲ ਬਹੁਤ ਕੀਤਾ ਤਿੰਨ ਚਾਰ ਸਾਲ।
ਮੰਨ ਲਓ ਜੇ ਤੁਹਾਡੀ ਬੈਸਟ ਪਰਫਾਰਮੈਂਸ ਦੇ ਆਧਾਰ ਤੇ ਤੁਹਾਨੂੰ ਨੈਸ਼ਨਲ ਜਾਣਾ ਪਿਆ ਹਨਾ, ਉਹ ਕਹਿ ਦਈਏ ਤੁਹਾਨੂੰ ਚਾਂਸ ਮਿਲ ਗਿਆ, ਇਹ ਲੱਗਦਾ ਤੁਹਾਨੂੰ ਵੀ ਗੋਲਡਨ ਚਾਂਸ ਆ ਮੇਰੇ ਵਾਸਤੇ?
ਹਾਂਜੀ। ਹਾਂਜੀ। ਹਾਂਜੀ, ਓਬਵੀਅਸਲੀ ਹਰੇਕ ਚਾਂਸ ਗੋਲਡਨ ਹੀ ਹੁੰਦਾ ਹੈ।
<laughs> ਸਹੀ ਗੱਲ ਹੈ ਨਾ ਵੀ ਦੇਖੋ, ਤੁਹਾਡੀ ਥਰਡ ਪੋਜੀਸ਼ਨ ਰਹੀ ਹੈ ਸਟੇਟ ਲੈਵਲ ਤੇ, ਤੇ ਨੈਸ਼ਨਲ ਦੇ ਵਿੱਚ ਗੋਲਡ ਆ ਗਈ ਹੈ ਨਾ, ਤੇ ਵਧੀਆ ਲੱਗਦਾ ਨਾ ਵੀ ਜਿੱਦਾਂ ਵੀ ਆਪਾਂ ਨੂੰ ਲੱਗਦਾ ਵੀ ਥਰਡ ਤੋਂ ਹੀ ਆਪਾਂ ਨੂੰ ਸੈਕੰਡ ਤੱਕ ਦੀ ਆਸ ਹੁੰਦੀ ਹੈ, ਪਰ ਥਰਡ ਤੋਂ ਤੁਸੀਂ ਫਸਟ ਪੋਜੀਸ਼ਨ ਤੇ ਆ ਗਏ ਹਨਾ।
ਹਾਂਜੀ। ਗੋਲਡ। ਹਾਂਜੀ। ਹਾਂਜੀ ਹਾਂਜੀ। ਗੋਲਡ। ਉਦੋਂ ਇੱਕ ਵਾਰ ਥੋੜ੍ਹਾ ਜਿਹਾ ਲੱਗਦਾ ਹੈ ਕਿ ਕੌਨਫੀਡੈਂਸ ਲੋ ਜਿਹਾ ਹੋ ਜਾਂਦਾ ਹੈ ਕਿ ਹਰ ਸਾਲ ਜਿਵੇਂ ਹਰ ਵਾਰ ਸਟੇਟ ਜਾਂਦੇ ਹਾਂ, ਹਰ ਵਾਰ ਸਟੇਟ ਜਾਂਦੇ ਹਾਂ ਤਾਂ ਆਪਾਂ ਨੂੰ ਇਹ ਹੁੰਦਾ ਕਿ ਸ਼ਾਇਦ ਨੈਸ਼ਨਲ ਦੇ ਵਿੱਚ ਸਿਲੈਕਸ਼ਨ ਹੋ ਜੇ, ਪਰ ਜਦੋਂ ਥਰਡ ਪੋਜੀਸ਼ਨ ਆ ਜਾਂਦੀ ਹੈ ਤਾਂ ਥੋੜ੍ਹਾ ਕੌਨਫੀਡੈਂਸ ਦਾ ਲੋ ਜਿਹਾ ਹੋ ਜਾਂਦਾ, ਪਰ ਫਿਰ ਐਜ਼ ਅ ਪਲੇਅਰ ਆਪਦੇ ਆਪ ਨੂੰ ਦੁਬਾਰੇ ਚੱਕਣਾ ਹੈ ਨਾ, ਪਰ ਐਜ਼ ਅ ਪਲੇਅਰ ਮੈਨੂੰ ਦੁਬਾਰੇ ਖੜ੍ਹਾ ਹੋਣਾ ਪੈਂਦਾ ਹੈ, ਡਿੱਗ ਕੇ ਉੱਠਣਾ ਪੈਂਦਾ ਹੈ, ਕੌਨਫੀਡੈਂਸ ਸ਼ੋਅ ਕਰਨਾ ਪੈਂਦਾ ਹੈ, ਅਤੇ ਕੌਨਫੀਡੈਂਸ ਨਾਲ ਹੀ ਅੱਜ ਇੱਥੇ ਤੱਕ ਪਹੁੰਚੀ ਹਾਂ ਮੈਂ।
ਹਰ ਵਾਰੀ ਥਰਡ ਪੋਜੀਸ਼ਨ ਆਉਣੀ। ਹੂੰ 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 ਬਿਲਕੁਲ। ਤੁਹਾਡਾ ਅਸੀਂ ਘਰਦਿਆਂ ਦੀ ਕਿੰਨੀ ਕੁ ਸਪੋਰਟ ਰਹੇਗੀ ਇਹਦੇ ਵਿੱਚ?
ਘਰਦਿਆਂ ਦੀ ਫੁੱਲ ਸਪੋਰਟ ਹੈ, ਹਾਂਜੀ, ਕਿਉਂਕਿ ਪੇਰੈਂਟਸ ਦੇ ਸਪੋਰਟ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਬਣਦਾ।
ਫੁੱਲ ਸਪੋਰਟ ਰਹਿੰਦੀ। ਹੂੰ
ਜੇ ਮੈਨੂੰ ਉਹਨਾਂ ਨੇ ਖੇਡਣ ਦੀ ਇਜਾਜ਼ਤ ਨਾ ਦਿੱਤੀ ਹੁੰਦੀ ਤਾਂ ਸ਼ਾਇਦ ਮੈਂ ਨਾ ਪਹੁੰਚਦੀ ਇੱਥੇ ਤੱਕ।
ਹੂੰ ਇਹ ਇੱਕ ਹੋਰ ਗੱਲ ਕਰਾਂ ਤੁਹਾਡੇ ਨਾਲ ਸਾਂਝੀ, ਵੀ ਜਿੱਦਾਂ ਅੱਜ ਕੱਲ੍ਹ ਬੱਚੀਆਂ ਨੇ, ਉਹ ਭਾਵੇਂ ਬਹੁਤ ਸਾਰੇ ਸਿੱਖ ਪਰਿਵਾਰਾਂ ਦੇ ਬੱਚੇ ਵੀ ਨੇ, ਉਹ ਅੱਜ ਕੱਲ੍ਹ ਡਾਂਸ ਵਾਲੇ ਪਾਸੇ ਤੁਸੀਂ ਦੇਖ ਰਹੇ ਹੋ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਇੱਧਰ ਨੂੰ ਜ਼ਿਆਦਾ ਰੁਝਾਨ ਹੋਇਆ ਵੀ ਨੱਚਣ ਕੁੱਦਣ ਵਾਲੇ ਪਾਸੇ।
ਹਾਂਜੀ। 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 ਹਾਂਜੀ।
ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਆਹ ਰੂਪ ਚੂਜ਼ ਕਰ ਲਿਆ?
ਬਸ।
ਵੀ gatka ਕਿਉਂ ਚੂਜ਼ ਕਰਿਆ ਨਾ, ਕਿੱਥੇ ਕੀ ਚੱਲ ਰਿਹਾ ਇਹਦੇ ਪਿੱਛੇ ਕੀ ਹੈ?
ਦੇਖੋ ਜੀ, ਵੈਸੇ ਤਾਂ ਆਪਾਂ ਕੁਛ ਨਹੀਂ ਕਰ ਸਕਦੇ ਹੈ ਨਾ, ਗੁਰੂ ਸਾਹਿਬ ਦੀ ਮਿਹਰ ਹੁੰਦੀ ਹੈ ਸਾਰੀ।
ਹਾਂ ਹਾਂ ਬਿਲਕੁਲ।
ਅਤੇ ਇਹ ਸਟਾਰਟ ਹੋਇਆ ਸੀ, ਮਤਲਬ ਮੈਂ ਗੁਰਬਾਣੀ ਦੀ ਸੰਥਿਆ ਲੈਣੀ ਸਟਾਰਟ ਕੀਤੀ ਅਤੇ ਉੱਥੋਂ ਹੀ ਉਹਦੇ ਵਿੱਚ ਇੰਟਰਸਟ ਪੈ ਗਿਆ।
ਹੂੰ ਹੂੰ ਹੂੰ
ਫਿਰ ਦਮਾਲਾ ਸਜਾਉਣਾ, ਹੌਲੀ ਹੌਲੀ ਗੇਮ ਸਟਾਰਟ ਕਰਨੀ ਅਤੇ ਫਿਰ ਬਸ ਇੰਟਰਸਟ ਇਸ ਦੇ ਵੱਲ ਵੱਧਦਾ ਹੀ ਚਲਾ ਗਿਆ ਕਿ ਉੱਧਰ ਇੰਟਰਸਟ ਰਿਹਾ ਹੀ ਨਹੀਂ।
ਹੂੰ ਠੀਕ ਹੈ।
ਹਾਂਜੀ।
ਤੇ ਹੁਣ ਮਤਲਬ ਫਿਰ ਇਹਦੇ 'ਚ ਤੁਹਾਨੂੰ ਐਂ ਕਦੇ ਲੱਗਦਾ ਵੀ ਜਦੋਂ ਆਪਾਂ ਦੂਜਿਆਂ ਬੱਚਿਆਂ ਨੂੰ ਦੇਖਦੇ ਹਾਂ, ਚਾਹੇ ਉਹ ਡਾਂਸ ਕੰਪੀਟੀਸ਼ਨ ਵਾਲੀਆਂ ਨੇ ਜਾਂ ਕੋਈ ਹੋਰ ਗੇਮ ਕਰਦੀਆਂ ਨੇ ਹਨਾ, ਵੀ ਜਿੱਦਾਂ ਕੋਈ ਕੋਈ ਬਾਲ ਕੱਟ ਕੇ ਰੱਖਦੀ ਹੈ, ਕੋਈ ਖੁੱਲ੍ਹੇ ਜਿਹੇ ਕਰਕੇ ਰੱਖਦੀ ਹੈ, ਜਾਂ ਉਹਨਾਂ ਦਾ ਪਹਿਰਾਵਾ ਵੀ ਤੁਹਾਡੇ ਨਾਲੋਂ ਵੱਖਰਾ ਹੁੰਦਾ ਨਾ, ਤੇ ਉੱਥੇ ਤੁਹਾਨੂੰ ਲੱਗਦਾ ਵੀ ਇਹ ਇਹਨਾਂ ਨੂੰ ਜ਼ਿਆਦਾ ਆਜ਼ਾਦੀ ਜੀ ਲੱਗਦੀ ਹੈ ਵੀ ਆਪਾਂ ਨੂੰ ਕਦੇ ਐਦਾਂ ਕਦੇ ਤੁਸੀਂ ਘੁਟਨ ਤਾਂ ਨਹੀਂ ਮਹਿਸੂਸ ਕਰਦੇ
ਹਾਂਜੀ। ਹਾਂਜੀ ਹਾਂਜੀ। ਨਹੀਂ ਜੀ, ਦੇਖੋ ਸਭ ਤੋਂ ਵੱਧ ਆਜ਼ਾਦੀ ਤਾਂ ਆਪਾਂ ਨੂੰ ਮਿਲੀ ਹੋਈ ਆ, ਆਪਾਂ ਕਿਤੇ ਵੀ ਜਾ ਸਕਦੇ ਹਾਂ, ਪ੍ਰਾਊਡ ਫੀਲ ਹੁੰਦਾ ਹੈ ਆਪਣੇ ਆਪ 'ਤੇ।
ਆਪਣੇ ਆਪ ਤੇ?
ਹਾਂਜੀ, ਕਿ ਜਿਵੇਂ ਕੋਈ ਅੱਖ ਚੱਕ ਕੇ ਦੇਖ ਵੀ ਨਹੀਂ ਸਕਦਾ ਆਪਣੇ ਕਨੀ। ਉਹ ਜਿਵੇਂ ਤੁਸੀਂ ਕਿਹਾ ਕਿ ਬਾਲ ਖੋਲ੍ਹ ਕੇ, ਬਾਲ ਕੱਟ ਕੇ, ਉਹਨਾਂ ਨੂੰ ਫਿਰ ਕਮੈਂਟ ਵੀ ਉੱਦਾਂ ਦੇ ਮਿਲਦੇ ਆ।
<laughs> ਬਿਲਕੁਲ ਬਿਲਕੁਲ।
ਆਪਣੇ ਹੁਣ ਜਦੋਂ ਦਸਤਾਰ ਸਜਾਈ ਹੁੰਦੀ ਹੈ, ਕਿਰਪਾਨ ਪਾਈ ਹੁੰਦੀ ਹੈ, ਕਿਸੇ ਦੀ ਜ਼ਰੂਰਤ ਨਹੀਂ ਹੁੰਦੀ।
ਹਾਂ, ਕਹਿ ਦਈਏ ਵੀ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿੱਦਾਂ ਸਾਡੀ ਦਿੱਖ ਨੂੰ ਦੇਖ ਕੇ ਹੀ ਸਾਹਮਣੇ ਵਾਲਾ ਉਹ ਤੇ ਕਮੈਂਟ ਕਰਦਾ ਹਨਾ, ਤੇ ਵਧੀਆ ਤੁਹਾਨੂੰ ਪੂਰਾ ਸਤਿਕਾਰ ਮਿਲਦਾ ਫੀਲਡ ਦੇ ਵਿੱਚ।
ਹਾਂਜੀ। ਹਾਂਜੀ ਹਾਂਜੀ, ਬਹੁਤ ਸਤਿਕਾਰ ਮਿਲਦਾ।
ਹੁਣ ਜਿਵੇਂ ਤੁਸੀਂ ਪਹਿਲੀ ਵਾਰੀ ਨੈਸ਼ਨਲ ਦੇ ਵਿੱਚ ਮੈਡਲ ਲੈ ਕੇ ਆਏ ਹੋ ਹਨਾ, ਤਾਂ ਉਦੋਂ ਤੁਹਾਡੇ ਬਹੁਤ ਸਾਰੇ ਲੋਕ ਮਿਲੇ ਹੋਣਗੇ ਨਵੇਂ ਹਨਾ, ਉਹਨਾਂ ਦਾ ਕੀ ਇੰਪ੍ਰੈਸ਼ਨ ਸੀਗਾ ਤੁਹਾਡੇ ਪ੍ਰਤੀ?
ਹਾਂਜੀ ਹਾਂਜੀ। ਇੰਪ੍ਰੈਸ਼ਨ ਦੇਖੋ ਜੀ, ਦਸਤਾਰ ਨੂੰ ਹਮੇਸ਼ਾ ਹੀ ਇੱਜ਼ਤ ਮਿਲਦੀ ਹੈ ਜੇ ਆਪਾਂ ਦੇਖੀਏ।
ਹੂੰ ਹੂੰ
ਕੋਈ ਵੀ ਇੱਦਾਂ ਨਹੀਂ ਹੁੰਦੇ ਕਿ ਆਪਾਂ ਨੂੰ ਦੇਖ ਕੇ ਗਲਤ ਕਮੈਂਟ ਕਰਨ, ਹਰੇਕ ਕੋਈ ਸਤਿਕਾਰ ਹੀ ਦਿੰਦਾ ਹੈ ਆਪਣੀ ਦਸਤਾਰ ਨੂੰ, ਆਪਣੇ ਪਹਿਰਾਵੇ ਨੂੰ।
ਹੂੰ ਬਿਲਕੁਲ ਬਿਲਕੁਲ। ਹੂੰ
ਅਤੇ ਜਿਹੜੇ ਨਵੇਂ ਲੋਕ ਮਿਲੇ, ਹੋਰ ਸਟੇਟਾਂ ਦੇ ਵੀ ਮਿਲਦੇ ਆਗੇ, ਸਾਰੇ ਸਤਿਕਾਰ ਨਾਲ ਹੀ ਪੇਸ਼ ਆਉਂਦੇ ਆ।
ਹਾਂ ਤੁਹਾਡੇ ਕੋਚ ਸਾਹਿਬ ਕਿੰਨੀ ਕੁ ਮਿਹਨਤ ਕਰਾਉਂਦੇ ਨੇ, ਉਹਨਾਂ ਨੂੰ ਟਾਈਮ ਕਿਵੇਂ ਦਿੰਦੇ ਹੋ ਫਿਰ ਤੁਸੀਂ?
ਕੋਚ ਸਾਹਿਬ ਦੀ ਮਿਹਨਤ ਨਾਲ ਹੀ ਦੇਖੋ ਅੱਜ ਇੱਥੇ ਤੱਕ ਪਹੁੰਚੀ ਹਾਂ, ਉਹਨਾਂ ਦੀ ਮਿਹਨਤ ਤੋਂ ਬਿਨਾਂ ਮੈਂ ਕੁਛ ਨਹੀਂ ਕਰ ਸਕਦੀ ਸੀ।
ਬਿਲਕੁਲ ਵਧੀਆ,
ਉਹਨਾਂ ਨੇ ਮੈਨੂੰ, ਇੱਕ ਆਮ ਜਿਹੀ ਬੱਚੀ ਸੀ ਮੈਂ, ਬਹੁਤ ਡਰਦੀ ਜਿਹੀ ਹੁੰਦੀ ਸੀ, ਅਤੇ ਉਹਨਾਂ ਨੇ ਮੈਨੂੰ ਅੱਜ ਇੱਥੇ ਤੱਕ ਖੜ੍ਹਾ ਕਰਤਾ ਕਿ ਅੱਜ ਮੈਂ ਤੁਹਾਡੇ ਨਾਲ ਬੈਠ ਕੇ ਇੰਟਰਵਿਊ ਕਰ ਰਹੀ ਹਾਂ।
ਨਾਰਮਲ।
ਦੇਖੋ, ਮੈਨੂੰ ਉਹਨਾਂ ਨੇ ਸਕੂਲ ਦੇ ਵਿੱਚ ਹੀ ਸਿਖਾਇਆ ਸੀ। ਮੈਂ ਟੈਂਥ 'ਚ ਗੇਮ ਸਟਾਰਟ ਕੀਤੀ ਸੀ, ਮੈਨੂੰ ਤਿੰਨ ਸਾਲ ਉਹਨਾਂ ਨੇ ਸਕੂਲ ਦੇ ਵਿੱਚ ਖਿਡਾਇਆ ਅਤੇ ਹੁਣ ਉਹ ਥੋੜ੍ਹਾ ਬਹੁਤ ਦੱਸ ਦਿੰਦੇ ਆ, ਜਿਵੇਂ ਜੇ ਸਾਡੀਆਂ ਗੇਮਸ ਆਉਣੀਆਂ ਹੁੰਦੀਆਂ ਤਾਂ ਮੈਂ ਉਹਨਾਂ ਨਾਲ ਕੰਟੈਕਟ ਕਰ ਲੈਂਦੀ ਹਾਂ।
ਹੂੰ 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 ਹੂੰ
ਹੋਰ ਵੀ ਮੇਰੇ ਉਸਤਾਦ ਹੈਗੇ ਆ, ਜਿਵੇਂ ਜਤਿੰਦਰ ਸਿੰਘ ਜੀ ਹੈਗੇ ਆ ਇੱਧਰ ਲੇਲ ਕਲਾਂ ਤੋਂ, ਉਹ ਵੀ ਦੱਸਦੇ ਰਹਿੰਦੇ ਆ ਮੈਨੂੰ।
ਹੂੰ ਹੂੰ
ਅਤੇ ਉਹਨਾਂ ਮਤਲਬ ਜਦੋਂ ਗੇਮਸ ਆਉਣੀਆਂ ਹੁੰਦੀਆਂ ਉਦੋਂ ਥੋੜ੍ਹੀ ਜ਼ਿਆਦਾ ਮਿਹਨਤ ਕਰਦੇ ਆ ਮੇਰੇ 'ਤੇ।
ਹੂੰ
ਬਾਕੀ ਉਹਨਾਂ ਦੀ ਸਪੋਰਟ ਨਾਲ ਹੀ ਮੈਂ ਮੇਰੇ ਨਾਲ ਹਰ ਜਗ੍ਹਾ ਜਾਂਦੇ ਆ।
ਅੱਛਾ, ਇੱਕ ਇੱਕ ਹੋਰ ਮੈਂ ਤੁਹਾਨੂੰ ਮੇਰੇ ਚੇਤੇ ਆਈ ਗੱਲ ਵੀ ਜਿੱਦਾਂ ਤੁਸੀਂ ਪਿੰਡ ਦੇ ਵਿੱਚੋਂ ਹਨਾ, ਇਹ ਪਿੰਡ ਦੇ ਵਿੱਚ ਅਹ, ਤੁਸੀਂ ਪ੍ਰੈਕਟਿਸ ਕਰ ਲਈ, ਮੰਨ ਲਓ ਇੱਥੇ ਤਾਂ ਕੋਈ ਇਦਾਂ ਦਾ ਸੋਰਸ ਹੈ ਨਹੀਂ ਮੈਨੂੰ ਪਤਾ ਜਿੱਥੇ ਤੱਕ, ਹਨਾ?
ਹਾਂਜੀ। ਨਹੀਂ, ਇੱਥੇ ਨਹੀਂ ਹੈ। ਨਹੀਂ ਜੀ।
ਤੇ ਇਹ ਇਹ- ਇਹਦੇ ਤੁਹਾਨੂੰ ਕਦੇ ਲੱਗੀ ਵੀ ਜੇ ਮੈਨੂੰ ਇੱਥੇ ਕਿਤੇ ਪਰਫਾਰਮੈਂਸ ਕਰਨ ਨੂੰ ਇੱਥੇ ਚਾਰ ਬੱਚੇ ਹੁੰਦੇ, ਤੁਹਾਨੂੰ ਵਧੀਆ ਲੱਗਦਾ ਫਿਰ?
ਹਾਂਜੀ। ਹਾਂਜੀ, ਫਿਰ ਜ਼ਿਆਦਾ ਇੰਪਰੂਵਮੈਂਟ ਹੁੰਦੀ ਰਹਿੰਦੀ ਹੈ, ਕਿਉਂ ਜਿੱਦਾਂ ਦੇ ਜਿੰਨੇ ਜ਼ਿਆਦਾ ਬੱਚਿਆਂ ਨਾਲ ਆਪਾਂ ਇੰਟਰੈਕਟ ਕਰਦੇ ਹਾਂ, ਉਨੀ ਜ਼ਿਆਦਾ ਇੰਪਰੂਵਮੈਂਟ ਹੁੰਦੀ ਹੈ ਆਪਣੇ ਦੇ ਵਿੱਚ।
ਵਧੀਆ ਹੁੰਦੀ ਹੈ ਨਾ? ਹੂੰ ਹੂੰ ਅਹ ਤਾਂ ਲ- ਅਹ ਤੁਹਾਨੂੰ ਲੱਗਦਾ ਵੀ ਜੇ ਇੱਥੇ ਦੀਆਂ ਜੋ ਕਮੇਟੀਆਂ ਹੁੰਦੀਆਂ ਜਾਂ ਇੱਥੇ ਦਾ ਜਿਹੜਾ ਸਿਸਟਮ ਆ ਧਾਰਮਿਕ ਅਹ ਸਿੱਖ ਰਿਲੀਜਨ ਦੇ ਨਾਲ ਜਿਹੜੇ ਵੀ ਰਿਲੇਟਡ ਨੇ, ਵੀ ਉਹਨਾਂ ਨੂੰ ਇਦਾਂ ਗੱਤਕੇ ਦੀ ਜਿਹੜੀ ਇੱਥੇ ਕੋਈ ਟੀਮ ਖੜੀ ਕਰਨੀ ਚਾਹੀਦੀ ਆ ਜਾਂ ਕਦੇ ਉਹਦੇ ਕੈਂਪ ਵਗੈਰਾ?
ਹਾਂਜੀ। ਹਾਂਜੀ, ਇਹ ਹੋਣਾ ਚਾਹੀਦਾ। ਜਿਵੇਂ ਆਪਣਾ ਪਿੰਡ ਹੀ ਲਾ ਲਓ ਹੁਣ, ਇਹਦੇ ਵਿੱਚ ਬੱਚਿਆਂ ਨੂੰ ਥੋੜ੍ਹਾ ਜਿਹਾ ਮੋਟੀਵੇਟ ਕਰਨਾ ਚਾਹੀਦਾ ਹੈਗਾ ਕਿ ਉਹ ਹੈ ਨਾ ਅੱਗੇ ਵਧਣ, ਇਸ ਗੇਮ ਦੇ ਵੱਲ ਹੋਣ।
ਹਾਂ ਹਾਂ ਅੱਗੇ ਵਧਣਾ।
ਕਿਉਂ ਜੇ ਆਪਾਂ ਦੇਖੀਏ ਤਾਂ ਪਿੰਡਾਂ ਦੇ ਵਿੱਚ ਜਿਹੜੇ ਜ਼ਿਆਦਾਤਰ ਲੋਕ ਰਹਿੰਦੇ ਨੇ, ਉਹ ਸਿੱਖ ਰਿਲੀਜਨ ਦੇ ਨਾਲ ਜ਼ਿਆਦਾ ਅਟੈਚ ਹੁੰਦੇ ਨੇ, ਹੈ ਨਾ।
ਹੂੰ ਹੂੰ ਹੂੰ
ਤਾਂ ਆਪਣੇ ਪਿੰਡਾਂ ਦੀਆਂ ਕਮੇਟੀਆਂ ਨੂੰ ਕੁਝ ਇੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ ਕਿ ਬੱਚੇ ਨੇ ਜਿਹੜੇ ਆਪਣੀ ਇਸ ਗੇਮ ਦੇ ਨਾਲ, gatka ਦੇ ਨਾਲ ਜੁੜਨ, ਉਹਨਾਂ ਨੂੰ ਬੱਚਿਆਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਕਿ ਉਹ ਇੱਧਰ ਜੁੜਨ ਅਤੇ ਆਪਣੇ ਪਿੰਡਾਂ ਦਾ, ਆਪਣੇ ਮਾਂ ਪਿਓ ਦਾ ਨਾਮ ਰੌਸ਼ਨ ਕਰਨ।
ਹੂੰ ਬਿਲਕੁਲ, ਬਹੁਤ ਵਧੀਆ ਗੱਲ ਹੈ। ਤੇ ਹੁਣ ਆਪਾਂ ਇੱਕ ਹੋਰ ਗੱਲ ਕਰਦੇ ਹਾਂ ਕਿ ਵੀ ਜਿਹੜੇ ਅੱਜ ਨਵੀਂ ਜਨਰੇਸ਼ਨ ਆ ਤੁਹਾਡੀ ਏਜ ਦੀ, ਹਨਾ, ਅਹ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਦੇਖੋ ਜੀ, ਮੈਂ ਮੈਸੇਜ ਦੇਣ ਦੇ ਯੋਗ ਤਾਂ ਹੈ ਨਹੀਂ, ਕਿਉਂਕਿ ਹਜੇ ਮੈਂ ਸ਼ੁਰੂਆਤ ਹੀ ਕੀਤੀ ਹੈ ਇਸ ਫੀਲਡ ਦੇ ਵਿੱਚ, ਹਜੇ ਬਹੁਤ ਅੱਗੇ ਜਾਣਾ ਹੈ।
ਹੂੰ ਫਿਰ ਵੀ
ਪਰ ਫਿਰ ਵੀ ਮੈਂ ਇੱਕ ਗੱਲ ਕਹਿਣੀ ਚਾਹੂੰ ਕਿ ਜਿਵੇਂ ਤੁਸੀਂ ਕਿਹਾ ਨੱਚਣਾ ਗਾਉਣਾ, ਹੈ ਨਾ, ਉਹ ਨਹੀਂ, ਤੁਸੀਂ ਪਹਿਲਾਂ ਗੱਲ ਕੀਤੀ ਸੀ।
ਹੂੰ ਮੈਂ ਤਾਂ ਨਹੀਂ ਕਿਹਾ, ਉਹ ਨਾ ਨਾ ਕਹੋ ਵੀ ਤੁਸੀਂ ਕਿਹਾ ਨੱਚਣਾ ਗਾਉਣਾ ਫਿਰ।
ਪਰ ਮੈਂ ਇੱਕ ਗੱਲ ਸ਼ੇਅਰ ਜ਼ਰੂਰ ਕਰਨੀ ਚਾਹੂੰ ਕਿ ਜਿੱਦਾਂ ਲੋਕ ਕਹਿੰਦੇ ਆ ਕਿ ਨੱਚਣਾ ਗਾਉਣਾ, ਗਿੱਧਾ, ਭੰਗੜੇ, ਇਹ ਸਾਡਾ ਸੱਭਿਆਚਾਰ ਹੈ।
ਹਾਂ ਹਾਂ ਹਾਂ
ਇਹ ਪੰਜਾਬੀ ਸੱਭਿਆਚਾਰ ਹੋਊਗਾ ਜਾਂ ਕਹਿ ਲਓ ਵੈਸੇ ਸੱਭਿਆਚਾਰ ਹੋਊਗਾ ਆਪਣਾ ਪੁਰਾਤਨ ਹੋਊਗਾ, ਪਰ ਜੇ ਆਪਾਂ ਦੇਖੀਏ ਸਿੱਖ ਇਤਿਹਾਸ ਦੇ ਵਿੱਚ, ਸਿੱਖੀ ਸੱਭਿਆਚਾਰ ਨੂੰ ਦੇਖੀਏ ਜੇ ਆਪਾਂ, ਤਾਂ ਇਹ ਸਾਡਾ ਸੱਭਿਆਚਾਰ ਨਹੀਂ ਹੈਗਾ।
ਹਾਂ ਹੋਊਗਾ। ਹਾਂ ਹਾਂ ਨਹੀਂ ਹੈਗਾ।
ਅਸੀਂ ਸ਼ਸਤਰਧਾਰੀ ਹੋਣਾ ਹੈ, ਸਾਬਤ ਸੂਰਤ ਦਸਤਾਰ ਸਜਾਉਣੀ ਹੈ, ਮਤਲਬ ਇਹ ਸਾਡਾ ਸੱਭਿਆਚਾਰ ਹੈ।
ਹਾਂ ਹਾਂ ਹਾਂ
ਅਸੀਂ ਆਪਣੇ ਇਤਿਹਾਸ ਨਾਲ ਜੁੜਨਾ ਹੈ, ਸ਼ਸਤਰਧਾਰੀ ਹੋਣਾ, ਸਿੱਖੀ ਸਰੂਪ ਦੇ ਵਿੱਚ ਆਉਣਾ, ਬਸ ਇਹੀ ਮੈਸੇਜ ਹੈ।
ਹਾਂ ਬਿਲਕੁਲ ਜੁੜਨਾ। ਹਾਂ ਹਾਂ ਠੀਕ ਹੈ ਜੀ। ਸੋ ਬਹੁਤ ਵਧੀਆ ਗੱਲਬਾਤ ਲੱਗੀ ਅਵਨੀਤ ਤੁਹਾਡੀ, ਤੇ ਮੈਂ ਸਾਰੇ ਦੋਸਤਾਂ ਨੂੰ ਬੇਨਤੀ ਕਰੂੰਗਾ ਵੀ ਇੱਕ ਅੱਜ ਤਾਂ ਨਵਾਂ ਸਾਲ ਹੈ ਤੇ ਬੱਚੀ ਮੈਡਲ ਲੈ ਕੇ ਆਈ ਹੈ, ਫਸਟ ਪੋਜੀਸ਼ਨ ਓਪਨ ਦੇ ਵਿੱਚ ਨੈਸ਼ਨਲ ਖੇਡ ਕੇ ਆਈ ਹੈ। ਤੇ ਸਾਰੇ ਜਿੰਨੇ ਮੇਰੇ ਵੀਰ ਨੇ ਵੱਧ ਤੋਂ ਵੱਧ ਸਪੋਰਟ ਕਰੋ ਸਾਡੀਆਂ ਬੱਚੀਆਂ ਨੂੰ, ਤੇ ਤੁਸੀਂ ਨੱਚਣ ਗਾਉਣ ਵਾਲੀਆਂ ਨੂੰ ਬਹੁਤ ਸ਼ੇਅਰ ਕਰਦੇ ਹੋ, ਅਸੀਂ ਰੋਜ਼ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ। ਆਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਜਿਹੜੀਆਂ ਇਸ ਏਜ ਦੀਆਂ ਬੱਚੀਆਂ ਨੇ ਉਹਨਾਂ ਨੂੰ ਕੁਝ ਨਾ ਕੁਝ ਅਟੈ- ਉਹਨਾਂ ਦੇ ਨਾਲ ਇਹਨਾਂ ਨਾਲ ਅਟੈਚਮੈਂਟ ਹੋਵੇ ਅਹ ਸਾਡੇ ਜਿਹੜੇ ਧਰਮ ਦੇ ਨਾਲ, ਸਾਡੇ ਰਿਲੀਜਨ ਦੇ ਨਾਲ, ਸਾਡੀ ਪੰਜਾਬੀਅਤ ਦੇ ਨਾਲ। ਉਹਨਾਂ ਨੂੰ ਵੱਧ ਤੋਂ ਵੱਧ ਤੁਸੀਂ ਵੀਡੀਓ ਨੂੰ ਮੈਸੇਜ ਕਰੋ ਤਾਂ ਜੋ ਇਹ ਸੁਨੇਹਾ ਅੱਗੇ ਵੀ ਜਾ ਸਕੇ। ਸੋ ਅਮਰੀਤ, ਬਹੁਤ ਬਹੁਤ ਧੰਨਵਾਦ ਬੇਟਾ, ਬਹੁਤ ਵਧੀਆ ਲੱਗੇ ਰਹੋ, ਪਰਮਾਤਮਾ ਚੜ੍ਹਦੀ ਕਲਾ ਕਰੇ ਅਹ ਤੇ ਹੋਰ ਤੁਹਾਨੂੰ ਅੱਗੇ ਲੈ ਕੇ ਜਾਵੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।